ਚੌਵੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਕੀ ਲੱਗਦਾ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਪਾਉਣਗੇ ਇਸ ਵਾਰ ਫਿਰ?
ਦੇਖੋ, ਲੱਗਦਾ ਨਹੀਂ ਹੈ ਜੀ। ਇਹ ਯਾਨੀ ਕਿ ਸਾਡੀ ਪਬਲਿਕ ਨੇ, ਸਾਡੇ ਦੇਸ਼ ਨੇ ਅੱਜ ਇਹ ਪਹਿਲੀ ਵਾਰੀ ਇਤਿਹਾਸ 'ਚ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਪਹਿਲਾਂ ਹੀ ਮੂਡ ਬਣਾ ਲਿਆ। ਅੱਜ ਲੋਕਾਂ ਦੇ ਵਿੱਚ ਇਹ ਪ੍ਰੈਡਿਕਸ਼ਨ ਹੈ ਵੀ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਉਹ ਚਾਰ ਸੌ ਸੀਟਾਂ ਲੈ ਕੇ ਯਾਨੀ ਕਿ ਦੇਸ਼ ਦੇ ਤੀਸਰੀ ਵਾਰੀ ਯਾਨੀ ਕਿ ਇਤਿਹਾਸ ਰਚਣਗੇ, ਕਿਉਂਕਿ ਸਾਡੇ ਲੋਕ, ਜਿਹੜੇ ਦੇਸ਼ ਦੇ ਲੋਕ ਹੈ, ਉਹਨਾਂ ਨੂੰ ਵਿਸ਼ਵਾਸ ਹੋ ਚੁੱਕਿਆ ਵੀ ਜੋ ਨਰਿੰਦਰ ਮੋਦੀ ਹੈ, ਉਹੀ ਦੇਸ਼ ਦਾ ਭਲਾ ਕਰ ਸਕਦੇ ਹੈ। ਕਿਉਂਕਿ ਪਿਛਲੇ ਤੁਸੀਂ ਦੋ ਹਜ਼ਾਰ ਚੌਦਾਂ ਤੋਂ ਆਪਾਂ ਦੇਖ ਸਕਦੇ ਹਾਂ, ਚਾਹੇ ਸਿੱਖਿਆ ਦਾ ਕੇਂਦਰ ਹੋਵੇ, ਚਾਹੇ ਮੈਡੀਕਲ ਸੁਵਿਧਾ ਹੋਣ, ਚਾਹੇ ਰੇਲਵੇ ਦੀ ਕਨੈਕਟੀਵਿਟੀ ਹੋਵੇ, ਚਾਹੇ ਜਹਾਜ਼ ਰਾਹੀਂ ਕਨੈਕਟੀਵਿਟੀ ਹੋਵੇ, ਚਾਹੇ ਰੇਲਵੇ ਦੀ ਕਨੈਕਟੀਵਿਟੀ ਹੋਵੇ, ਯਾਨੀ ਕਿ ਐਡਾ ਵੱਡਾ ਜਿਹੜਾ ਜਾਲ ਜਿਹੜਾ ਵਿਛਾਇਆ, ਇਹ ਨਰਿੰਦਰ ਮੋਦੀ ਜੀ ਤੇ ਪ੍ਰਧਾਨ ਮੰਤਰੀ ਸੀ ਤਦ ਹੀ ਮੁਮਕਿਨ ਹੋ ਸਕਿਆ। ਤੇ ਅੱਜ ਦੇਖੋ, ਯਾਨੀ ਕਿ ਗਰੀਬ ਲੋਕ ਜਿਹੜੇ ਰੇਹੜੀ ਵਾਲੇ ਹੈ, ਜਿਹੜੇ ਰੋਜ਼ਮਰਰਾ ਦਾ ਆਪਣਾ ਰੋਜੀ ਰੋਟੀ ਕਮਾਉਂਦੇ ਆ, ਉਹਨਾਂ ਨੂੰ ਐਡੇ ਵੱਡੇ ਜਿਹੜੇ ਇਨਫਰਾਸਟ੍ਰਕਚਰ ਚੱਲ ਰਿਹਾ, ਐਡੇ ਵੱਡੇ ਪ੍ਰੋਜੈਕਟ ਚੱਲ ਰਹੇ ਆ, ਤੇ ਉਹਨਾਂ ਨੂੰ ਰੁਜ਼ਗਾਰ ਮਿਲੇ। ਤੇ ਹੁਣੇ ਹੁਣੇ ਯਾਨੀ ਕਿ ਇੱਕ ਵਿਸ਼ਵਕਰਮਾ ਯੋਜਨਾ ਜਿਹੜੀ ਹੈਗੀ ਲਾਂਚ ਹੋਈ ਹੈ। ਇਸ ਤਰ੍ਹਾਂ ਦੇ ਜਿਹੜੇ ਯੋਜਨਾ ਨੇ ਪ੍ਰਧਾਨ ਮੰਤਰੀ, ਜਿਨ੍ਹਾਂ ਕਰਕੇ ਲੋਕ ਯਾਨੀ ਕਿ ਬੜੇ ਖੁਸ਼ ਹੈ, ਤੇ ਉਸ ਨੂੰ ਦੇਖਦੇ ਹੋਏ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਮੇਰੇ ਖਿਆਲ 'ਚ ਚਾਰ ਸੌ ਸੀਟਾਂ ਤੋਂ ਪਾਰ ਯਾਨੀ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਯਾਨੀ ਕਿ ਲੈ ਕੇ ਜਾਣਗੇ।